ਇਸ ਵਾਰ ਕਿੱਦਾਂ ਲੱਗਿਆ ਵੀ ਤੁਸੀਂ ਨੇ ਜਿਹੜੀਆਂ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸਵਿਫਟ ਗੱਡੀਆਂ ਰੱਖੀਆਂ ਹੋਈਆਂ ਨੇ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿੱਦਾਂ ਸੋਚਿਆ ਫਿਰ ਕਿਵੇਂ?
ਬਹੁਤ ਸੋਹਣੀ ਟੀਮਾਂ ਬਣੀਆਂ ਹੋਈਆਂ ਨੇ, ਅੱਠ ਦੀ ਅੱਠ ਟੀਮਾਂ ਬੈਲੈਂਸ ਨੇ। ਅ, ਕਬੱਡੀ ਦੇ ਜਿੰਨੇ ਪੁਰਾਣੇ ਸਟਾਰ ਨੇ ਤੇ ਨਵੇਂ ਯੰਗ ਮੁੰਡੇ ਜਿਹੜੇ ਨਵੀਂ ਉਮਰ 'ਚ ਉੱਠ ਰਹੇ ਨੇ ਸਟਾਰ ਨੇ, ਸਾਰੇ ਟੀਮਾਂ ਅੱਠੇ ਬੈਲੈਂਸ ਨੇ। ਬਾਬਾ ਸੁੱਖ ਰੱਖੇ, ਜਿਹੜੇ ਪਲੇਅਰ ਦੇ ਸੱਟ ਹੈ ਉਹਨਾਂ ਨੂੰ ਛੱਡ ਕੇ ਸਾਰੇ ਪਲੇਅਰਾਂ ਨੇ ਖੇਡਣਾ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਜੈਲਦਾਰ ਘਰਾੜ। ਤੁਸੀਂ ਦੇਖ ਰਹੇ ਹੋ ਕਬੱਡੀ ਵਰਲਡ YouTube channel, ਜਿਸ ਦੇ ਉੱਤੇ ਮੈਂ ਅੱਜ ਤੁਹਾਨੂੰ ਅਮਲੋਹ ਦੇ ਕਬੱਡੀ ਕੱਪ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਚੁੱਕਿਆ। ਹਾਂਜੀ ਵੀਰੇ, ਤੁਸੀਂ ਜੋ ਪਹਿਲਾਂ ਜਿਹੜਾ ਕਬੱਡੀ ਕੱਪ ਗਗਨਦੀਪ ਸਿੰਘ ਚੱਡਾ ਯਾਦਗਾਰੀ ਕਬੱਡੀ ਕੱਪ ਜੋ ਦਿੜਬੇ ਦੇ ਲਾਗੇ ਰਾਮਪੁਰ ਗੁੱਜਰਾਂ ਛੰਨਾ ਪਿੰਡ ਦੇ ਵਿੱਚ ਜਿਹੜਾ ਕਰਵਾਇਆ ਜਾਂਦਾ ਸੀ, ਉਹ ਕਬੱਡੀ ਕੱਪ ਇਸ ਸਾਲ ਜਿਹੜਾ ਅਮਲੋਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਉਸ ਕਬੱਡੀ ਕੱਪ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਮੇਰੇ ਨਾਲ ਬਾਬਾ ਖੇੜਾ ਜੀ ਸਪੋਰਟਸ ਕਲੱਬ ਦੇ ਸਾਰੇ ਆਰਗੇਨਾਈਜ਼ਰ ਮੇਰੇ ਭਰਾ ਉੱਥੋਂ ਦੇ ਪ੍ਰਬੰਧਕ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਇਸ ਕਬੱਡੀ ਕੱਪ ਦੇ ਉੱਤੇ, ਕਿਹੜੇ ਕਿਹੜੇ ਖਿਡਾਰੀ ਖੇਡ ਰਹੇ ਨੇ ਜਾਂ ਕਿਸ ਤਰ੍ਹਾਂ ਦੇ ਟੂਰਨਾਮੈਂਟ ਦੇ ਉੱਤੇ ਜਿਹੜੇ ਖਿਡਾਰੀਆਂ ਨੂੰ ਜਿਹੜੇ ਬੈਸਟ ਆਉਣ ਵਾਲੇ ਹੋਣਗੇ ਉਹਨਾਂ ਨੂੰ ਕਿਹੜੀਆਂ ਗੱਡੀਆਂ ਦਿੱਤੀਆਂ ਜਾਣਗੀਆਂ, ਉਸ ਬਾਰੇ ਆਪਾਂ ਉਹਨਾਂ ਨਾਲ ਗੱਲਬਾਤ ਕਰ। ਬਾਈ ਸੰਦੀਪ ਸਾਬਰਾ ਜੀ ਸਰਪੰਚ ਸਾਹਿਬ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੈਲਦਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੇ ਅ, ਕਬੱਡੀ ਵਰਲਡ ਚੈਨਲ ਦਾ, ਜਿਹੜੇ ਜਿਨ੍ਹਾਂ ਦੇ ਮਾਧਿਅਮ ਰਾਹੀਂ ਅਸੀਂ ਦੇਸ਼ ਵਿਦੇਸ਼ ਤੱਕ ਸਾਡੇ ਟੂਰਨਾਮੈਂਟ ਦੀ ਅਪਡੇਟ ਪਹੁੰਚਾ ਰਹੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿਹੜਾ ਕਬੱਡੀ ਕੱਪ ਤੁਸੀਂ ਅਮਲੋਹ ਦੇ ਵਿੱਚ ਕਰਵਾ ਰਹੇ ਹੋ, ਇਸ ਤੇ ਕਬੱਡੀ ਕੱਪ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ?
ਇਹ ਸਾਡਾ ਟੂਰਨਾਮੈਂਟ ਪਹਿਲਾਂ ਜਿਹੜਾ ਰਾਮਪੁਰ ਗੁੱਜਰਾਂ ਹੁੰਦਾ ਸੀ, ਇਹ ਸਾਡੇ ਗੈਰੀ ਵੜਿੰਗ ਜੀ ਐਮਐਲਏ ਦੇ ਗ੍ਰਹਿ ਸਥਾਨ ਅ, ਅਮਲੋਹ ਵਿਖੇ ਕਰਾ ਰਹੇ ਹਾਂ। ਬਹੁਤ ਸੋਹਣੇ ਪ੍ਰਬੰਧ ਕਰੇ ਨੇ ਦਰਸ਼ਕਾਂ ਵਾਸਤੇ ਤੇ ਪਲੇਅਰਾਂ ਵਾਸਤੇ, ਬਹੁਤ ਸੋਹਣੇ ਪ੍ਰਬੰਧ ਹੋਏ ਨੇ।
ਜਿਹੜੇ ਇਹ ਕਬੱਡੀ ਕੱਪ ਦੇ ਉੱਤੇ ਖਿਡਾਰੀ ਆ ਰਹੇ ਨੇ, ਕਿਉਂਕਿ ਬਹੁਤ ਸਮ- ਲੰਮੇ ਸਮੇਂ ਤੋਂ ਇਹ ਜਿਹੜਾ ਕਬੱਡੀ ਕੱਪ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਿਛਲੇ ਸਾਲ ਜਦੋਂ ਕਬੱਡੀ ਕੱਪ ਹੋਇਆ, ਉੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਗਏ, ਉਦੋਂ ਵੀ ਜਿਹੜਾ ਉਸ ਕਬੱਡੀ ਕੱਪ ਦਾ ਲੋਕਾਂ ਨੇ ਖੂਬ ਆਨੰਦ ਮਾਣਿਆ। ਇਸ ਵਾਰ ਕਿੱਦਾਂ ਲੱਗਿਆ ਵੀ ਤੁਸੀਂ ਨੇ ਜਿਹੜੀਆਂ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸਵਿਫਟ ਗੱਡੀਆਂ ਰੱਖੀਆਂ ਹੋਈਆਂ ਨੇ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿੱਦਾਂ ਸੋਚਿਆ ਫਿਰ ਕਿਵੇਂ?
ਬਹੁਤ ਸੋਹਣੀ ਟੀਮਾਂ ਬਣੀਆਂ ਹੋਈਆਂ ਨੇ, ਅੱਠ ਦੀ ਅੱਠ ਟੀਮਾਂ ਬੈਲੈਂਸ ਨੇ। ਅ, ਕਬੱਡੀ ਦੇ ਜਿੰਨੇ ਪੁਰਾਣੇ ਸਟਾਰ ਨੇ ਤੇ ਨਵੇਂ ਯੰਗ ਮੁੰਡੇ ਜਿਹੜੇ ਨਵੀਂ ਉਮਰ 'ਚ ਉੱਠ ਰਹੇ ਨੇ, ਸਟਾਰ ਨੇ, ਸਾਰੇ ਟੀਮਾਂ ਅੱਠੇ ਬੈਲੈਂਸ ਨੇ। ਬਾਬਾ ਸੁੱਖ ਰੱਖੇ, ਜਿਹੜੇ ਪਲੇਅਰ ਦੇ ਸੱਟ ਹੈ ਉਹਨਾਂ ਨੂੰ ਛੱਡ ਕੇ ਸਾਰੇ ਪਲੇਅਰਾਂ ਨੇ ਖੇਡਣਾ ਹੈ।
ਹੂੰ ਤੇ ਜਿਹੜਾ ਇਹ ਕਬੱਡੀ ਕੱਪ ਤੁਸੀਂ ਅਮਲੋਹ ਦੇ ਵਿੱਚ ਕਰਵਾ ਰਹੇ ਹੋ, ਇਸ ਦੇ ਵਿੱਚ ਜਿੱਦਾਂ ਪੰਜਾਬ ਗਵਰਨਮੈਂਟ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਮਾਨਯੋਗ ਹਰਪਾਲ ਸਿੰਘ ਜੀ ਚੀਮਾ ਜਾਂ ਕ- ਆਪਣੇ ਗੈਰੀ ਵੜਿੰਗ ਜੀ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਸਰਕਾਰ ਸਭ ਤੋਂ ਪਹਿਲਾਂ ਤਾਂ ਕਹਿੰਦਾ ਜਿਹੜੀ ਮਾਨ ਸਰਕਾਰ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਸਟੇਡੀਅਮ ਬਹੁਤ ਵਧੀਆ ਦੇ ਰਹੇ ਨੇ ਪੰਜਾਬ 'ਚ ਅ, ਤੇ ਪ- ਕਲੱਬਾਂ ਵਾਸਤੇ। ਤੇ ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਜੀ, ਗੈਰੀ ਵੜਿੰਗ ਜੀ ਸਾਨੂੰ ਬਹੁਤ ਸਪੋਰਟ ਕਰ ਰਹੇ ਨੇ। ਪ੍ਰਸ਼ਾਸਨ ਦੀ ਫੁੱਲ ਸਾਨੂੰ ਸਪੋਰਟ ਹੈ ਤੇ ਬਾਬਾ ਸੁੱਖ ਰੱਖੇ, ਵਧੀਆ ਢੰਗ ਨਾਲ ਟੂਰਨਾਮੈਂਟ ਨੇਪਰੇ ਚਾੜ੍ਹਨਾ ਹੈ।
ਤੇ ਮੈਂ ਬ- ਅਗਲੀ ਗੱਲ ਕਰੂੰਗਾ ਸਾਡੇ ਚ- ਚਮਕੌਰ ਚੌਧਰੀ ਜੀ ਨਾਲ। ਚਮਕੌਰ ਜੀ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਇਸ ਤਰ੍ਹਾਂ ਇਸ ਟੂਰਨਾਮੈਂਟ ਦੇ ਉੱਤੇ ਸਿਕਿਉਰਿਟੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ?
ਸਿਕਿਉਰਿਟੀ ਬਿਲਕੁਲ ਐਸਐਸਪੀ ਨਾਲ ਅ, ਆਪਣੇ ਗੈਰੀ ਵੜਿੰਗ ਜੀ ਦੀ ਗੱਲ ਹੋ ਗਈ, ਉਹ ਕਹਿੰਦਾ ਸਿਕਿਉਰਿਟੀ ਦੀ ਕੋਈ ਘਾਟ ਨਹੀਂ ਹੈਗੀ।
ਠੀਕ ਹੈ ਜੀ। ਜਿਹੜੇ ਆਪਣੇ ਨਾ ਇਸ ਟੂਰਨਾਮੈਂਟ ਦੇ ਉੱਤੇ ਦਰਸ਼ਕ ਆ ਰਹੇ ਨੇ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਵੀ ਦਰਸ਼ਕ ਆਉਂਦੇ ਆ ਖਾਲੀ ਹੱਥ ਆਉਂਦੇ ਆ, ਆਉਂਦੇ ਪੈਸੇ ਲੈ ਕੇ ਜਾਂਦੇ ਖਾਲੀ ਹੱਥ ਆ। ਇਹ ਕਬੱਡੀ ਕੱਪ ਦੇ ਉੱਤੇ ਦੇਖਿਆ ਜਾ ਰਿਹਾ ਵੀ ਜਿਹੜੇ ਦਰਸ਼ਕ ਨੇ ਉਹਨਾਂ ਲਈ ਵੀ ਲੱਕੀ ਡਰਾ ਕੱਢਿਆ ਜਾ ਰਿਹਾ, ਕੀ ਕੁਝ ਹੋਊਗਾ ਲੱਕੀ ਡਰਾ ਦੇ ਵਿੱਚ?
ਇਹ ਅਮਲੋਹ ਦੇ ਕੱਪ ਤੇ ਇੱਕ ਜਿਹੜੇ ਦੇਖਣਗੇ ਐਤਕੀ ਉਹ ਖਾਲੀ ਨਹੀਂ ਜਾਣਗੇ। ਉਹਨਾਂ ਦੇ ਵਿੱਚੋਂ ਦੋ ਸਕੂਟਰੀਆਂ ਕੂਪਨ ਦੇ ਵਿੱਚ ਦਿੱਤੀਆਂ ਜਾਣਗੀਆਂ ਜਿਹੜੇ ਉੱਥੇ ਦੇਖਣ ਆਉਣਗੇ।
ਸੋ ਅ, ਬਾਬਾ ਖੇੜਾ ਜੀ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਮੇਰੇ ਨਾਲ ਨੇ, ਜਿਨ੍ਹਾਂ ਦੇ ਵਿੱਚੋਂ ਰਵਿੰਦਰ ਯੂਕੇ, ਕਿੰਦੀ ਯੂਕੇ, ਸ਼ੈਂਕੀ ਯੂਕੇ, ਰਵਿੰਦਰ ਯੂਕੇ ਤੇ ਗੁਰਤੇਜ ਇਟਲੀ ਜੀ, ਉਹਨਾਂ ਦਾ ਵੀ ਇਸ ਕਬੱਡੀ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਤੇ ਨਾਲ ਹੀ ਮੈਂ ਗੱਲ ਕਰ- ਬ- ਗੱਲਬਾਤ ਕਰੂੰਗਾ ਸਾਡੇ ਜਸਪਾਲ ਸਿੰਘ ਜੀ ਕਾਲੋਕੇ ਸਾਹਿਬ। ਅੰਕਲ ਜੀ, ਤੁਹਾਡਾ ਸਵਾਗਤ ਹੈ ਤੁਹਾਡਾ।
ਹਾਂ, thank you ਜੀ, ਰੀਅਲੀ ਐਪਰੀਸ਼ੀਏਟ ਤੁਸੀਂ ਅ, ਜਿਹੜਾ ਹੈਗਾ ਇਸ ਕਬੱਡੀ ਕੱਪ ਬਾਰੇ ਰਿਲੇਟਡ ਸਾਰਾ ਕਵਰ ਕਰ ਰਹੇ ਹੋ। First, I'm really thankful to your media, this all. I am really excited to see this match again. ਮੈਂ ਪਹਿਲਾਂ ਲਾਸਟ ਈਅਰ ਜਦੋਂ ਅ, ਛੱਬੀ ਜਨਵਰੀ ਨੂੰ ਹੋਇਆ ਸੀ, ਉਦੋਂ ਹੀ ਮੈਚ ਲਈ ਮੈਂ ਸਪੈਸ਼ਲ ਆਇਆ ਸੀਗਾ। ਤੇ second, I am thankful this all team ਜਿਹਨਾਂ ਨੇ ਮੈਨੂੰ ਅਗੇਨ ਇਨਵਾਈਟ ਕੀਤਾ ਹੈਗਾ।
ਅੰਕਲ ਜੀ, ਤੁਹਾਡਾ ਨਾ ਇਸ ਟੂਰਨਾਮੈਂਟ ਦੇ ਉੱਤੇ ਜਿਹੜਾ ਬਹੁਤ ਵੱਡਾ ਸਹਿਯੋਗ ਪਿਛਲੇ ਸਾਲ ਵੀ ਰਿਹਾ, ਇਸ ਵਾਰ ਵੀ ਤੁਸੀਂ ਪਹਿਲੇ ਪ੍ਰਾਈਜ਼ ਦੇ ਸਪਾਂਸਰ ਹੋ, ਤੇ ਕਿੱਦਾਂ ਕਬੱਡੀ ਦੇ ਨਾਲ ਜੁੜੇ, ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੁੰਦਾ ਕਬੱਡੀ ਦੇ ਵਿੱਚ ਪੈਸਾ ਲਾ ਕੇ?
ਨਹੀਂ, ਪਤਾ ਕਿ ਕਬੱਡੀ ਦਾ ਇੱਕ ਤਰ੍ਹਾਂ ਜਿੱਦਾਂ ਸਾਡੀ ਪੰਜਾਬੀ ਮਾਂ ਬੋਲੀ ਹੈਗੀ ਹੈ ਨਾ, ਕਬੱਡੀ ਇੱਕ ਗੇਮ ਜਿਹੜੀ ਹੈ ਸਾਡੇ ਨਾਲ ਇਹ ਜੁੜੀ ਹੀ ਹੋਈ ਹੈ। ਅ, ਠੀਕ ਹੈ, ਕਈ ਵਾਰ ਕੋਈ ਗੈਪ ਪੈ ਜਾਂਦਾ, ਕੋਈ ਅ, ਅ, ਚੀਜ਼ਾਂ ਕਰਕੇ ਅਸੀਂ ਲੇਟੈਸਟ ਹੋ ਜਾਂਦੇ ਹਾਂ, but I am really excited to see to start again, yes.
Thank you.
Yeah.
ਇਹ ਸਨ ਸਾਡੇ ਨਾਲ ਜਸਪਾਲ ਸਿੰਘ ਜੀ ਕਾਲੋਕੇ, ਜੋ ਕਿ ਕੈਨੇਡਾ ਦੇ ਵਸਨੀਕ ਨੇ। ਸਾਡੇ ਅ, ਚਮਕੌਰ ਚੌਧਰੀ ਜੀ ਉਹਨਾਂ ਦੇ ਮਾਮਾ ਜੀ ਨੇ, ਬਹੁਤ ਵੱਡਾ ਜਿਹੜਾ ਯੋਗਦਾਨ ਹੁੰਦਾ ਹੈ। ਤੇ ਨਾਲ ਸਾਡੇ ਸ਼ੈਂਕੀ ਯੂਕੇ ਜੀ, ਉਹਨਾਂ ਨੂੰ ਮੈਂ ਤੇ ਇਹ ਸਾਰੇ ਜਿਹੜੇ ਪ੍ਰਬੰਧਕ ਇਸ ਟੂਰਨਾਮੈਂਟ ਦੀ ਜਾਣਕਾਰੀ ਲੈ ਕੇ ਸਾਡੇ ਨਾਲ ਹਾਜ਼ਰ ਹੋਏ ਨੇ। ਅੱਜ ਸੰਗਰੂਰ ਦੇ ਵਿੱਚ ਖੜੇ ਆ, ਨਵੀਆਂ ਸਵਿਫਟ ਗੱਡੀਆਂ ਜਿਹੜੀਆਂ ਬੈਸਟ ਰੇਟ ਤੇ ਬੈਠ ਜਾਫੀ ਨੂੰ ਜਿਹੜੀਆਂ ਦਿੱਤੀਆਂ ਜਾਣਗੀਆਂ, ਉਹ ਖਰੀਦੀਆਂ ਨੇ। ਤੇ ਬਲਦੇਵ ਪ੍ਰਧਾਨ ਜੀ ਸਾਡੇ Miri Piri Sports Club Dedhana ਦੇ ਜੋ ਪ੍ਰਬੰਧਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਹ ਪ੍ਰਧਾਨ ਜੀ, ਜਦੋਂ ਤੁਸੀਂ ਦੇਦਨਾ ਦੇ ਵਿੱਚ ਕੱਪ ਕਰਵਾਉਂਦੇ ਹੋ, ਉਦੋਂ ਵੀ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਜਾਂ ਵੱਡੇ ਵੱਡੀਆਂ ਕੰਬਾਈਨਾਂ ਦਿੱਤੀਆਂ ਨੇ।
ਹਾਂਜੀ।
ਇਸ ਵਾਰ ਤੁਸੀਂ ਅਮਲੋਹ ਦੇ ਵਿੱਚ ਕਬੱਡੀ ਕੱਪ ਕਰਵਾ ਰਹੇ ਹੋ, ਗੋਲੂ ਟਿਵਾਣਾ ਜੀ ਨਾਲ ਨੇ। ਸਾਰੀ ਤੁਹਾਡੀ ਜਿਹੜੀ ਪ੍ਰਬੰਧਕ ਟੀਮ ਆ, ਇਹ ਟੂਰਨਾਮੈਂਟ ਦੇ ਲਈ ਬਹੁਤ ਐਕਸਾਈਟਡ ਹੈ। ਬਹੁਤ ਜ਼ਿਆਦਾ ਤੁਸੀਂ ਜਿਹੜੇ ਵੱਡੇ ਪ੍ਰਬੰਧ ਕੀਤੇ ਨੇ।
ਹਾਂਜੀ।
ਇਸ ਵਾਰ ਤੁਸੀਂ ਜਿਹੜਾ ਅ, ਆਪਣਾ ਅਮਲੋਹ ਦਾ ਕਬੱਡੀ ਕੱਪ ਆ, ਇੱਕ ਚਰਚਾ ਦਾ ਵਿਸ਼ਾ ਬਣਿਆ ਹੈ, ਜਿਹਦੇ ਵਿੱਚ Miri Piri Sports Club ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਪਿੱਛੇ ਸਰ ਬਹੁਤ ਵੱਡਾ ਕਾਰਨ ਹੈ, ਕਿਉਂਕਿ ਹਰ ਸਾਲ ਇਹਨਾਂ ਭਰਾਵਾਂ ਦਾ, ਚਮਕੌਰ ਚੌਧਰੀ ਦਾ, ਗੋਲੂ ਟਿਵਾਣਾ ਜੀ ਦਾ, ਜਿੰਨੇ ਵੀ ਸਾਡੀ ਟੀਮ ਖੜੀ ਹੈ, ਇਹਨਾਂ ਦਾ ਦੇਦਨਾ ਕੱਪ ਤੇ ਬਹੁਤ ਵੱਡੇ ਯੋਗਦਾਨ ਹੁੰਦੇ ਨੇ। ਤੇ ਇਸ ਵਾਰੀ ਸਾਡੇ ਪਿੰਡ 'ਚ ਜਿਵੇਂ ਗਰਾਊਂਡ ਦਾ ਕੰਮ ਚੱਲ ਰਿਹਾ, ਆਪਾਂ ਨੇ ਹਾਲੇ ਟੂਰਨਾਮੈਂਟ ਦੀ ਡੇਟ ਨਹੀਂ ਰੱਖੀ, ਤੇ ਇਹਨਾਂ ਭਰਾਵਾਂ ਨਾਲ ਮਿਲ ਕੇ ਆਪਾਂ ਅਮਲੋਹ ਦੇ ਵਿੱਚ ਵੱਡੀਆਂ ਗੱਡੀਆਂ ਦੇ ਰਹੇ ਹਾਂ।
ਹੂੰ
ਤੇ ਕਿਉਂਕਿ ਸਾਡੀ ਟੀਮ ਹੈ, ਇੱਕ ਦੂਜੇ ਨਾਲ ਅਸੀਂ ਅਟੈਚ ਆ ਸ਼ੁਰੂ ਤੋਂ ਹੀ, ਤੇ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹਾਂ।
ਬਿਲਕੁਲ ਜੀ, ਠੀਕ ਹੈ।
ਤਾਂ ਕਰਕੇ ਵੀ ਅਸੀਂ ਸਾਰੀ ਹੀ ਟੀਮ ਇਕੱਠੀ ਹੋ ਕੇ ਵਰਕ ਕਰ ਰਹੀ ਹੈ ਤੇ ਇੱਕ ਵੱਡਾ ਟੂਰਨਾਮੈਂਟ ਕਰਾਵਾਂਗੇ। ਬਾਬਾ ਸੁੱਖ ਰੱਖੇ। ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਦੇਦਨਾ ਕੱਪ ਨੂੰ ਹਰ ਸਾਲ ਪਿਆਰ ਦਿੰਦੇ ਨੇ, ਇਸੇ ਤਰ੍ਹਾਂ ਅਮਲੋਹ ਦੇ ਕੱਪ ਤੇ ਆ ਕੇ ਪਹੁੰਚ ਕੇ ਹਾਜ਼ਰੀ ਲਵਾ ਕੇ ਸਾਨੂੰ ਪਿਆਰ ਬਖਸ਼ਣ।
ਠੀਕ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਪ੍ਰਧਾਨ ਸਾਹਿਬ। ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਪ੍ਰਧਾਨ ਸਾਹਿਬ।